ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, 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 ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾ ਤੂੰ ਦਾਤਾ ਦਾਤਾਰ ਤੇਰਾ ਤੇਰਾ ਦਿੱਤਾ ਖਾਵਣਾ, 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 ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, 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 ਤੂੰ ਦਾਤਾ ਦਾਤਾਰ।
ਮਾਧਵ ਮਹੱਲਾ ਪੰਜਵਾਂ ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲਾ ਰਾਮ। ਚਾਰ ਗੁਣ ਦਰਸ ਬ੍ਰਹਮੇ ਤਰ ਆਏ ਪ੍ਰਭੂ ਕੀ ਸਾਨ। ਤੇਨ ਦੁਦੈ ਤੇ ਵਾਰੇ ਕਿਤਨ ਆਵੈ ਕਾਮ। ਜਲ ਬਿਨ ਸਾਗ ਕਮਲਾਵਤੀ ਉਪਜੈ ਨਾਹੀ ਨਾਮ। ਹਰ ਨਾਹ ਨ ਮਿਲਿਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਘਰ ਹਰ ਕੰਤ ਨ ਪ੍ਰਗਟੇ ਪੜ ਲਗਨ ਦੇ ਗ੍ਰਾਮ। ਸਰਬ ਸੀਗਾਰਤ ਮੁਰ ਰਸ ਸੜਦੇ ਹੀ ਸਭ ਕਾਮ। ਪ੍ਰਭ ਸੁਆਮੀ ਗੰਧ ਵਿਉਣਿਆ ਮੇਧ ਜਨ ਸਭ ਜਾਮ। ਨਾਨਕ ਕੀ ਬੇਨਤੀਆ ਕਰ ਕਿਰਪਾ ਦੀਜੈ ਨਾਮ। ਹਰ ਵੇਲਾ ਸੁਆਮੀ ਸਾਗ ਪ੍ਰਭ ਜਿਸ ਕਾਇ ਧਾਮ। ਚੇਤ ਗੋਬਿੰਦ ਅਰਾਧੀਐ ਹੋਵੈ ਆਨੰਦ ਘਣਾ। ਸੰਤ ਨਾ ਮਿਲ ਪਾਈਐ ਰਸਨਾ ਨਾਮ ਪਣਾ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਇਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਾਣਾ। ਜਲ ਮੇਲ ਬੋਲਿਆ ਰਵਿਆ ਵਿੱਚ ਬਣਾ ਸੋ ਪ੍ਰਭ ਚਿਤ ਨ ਆਵੈ ਕਿਤਨਾ ਦੁਖ ਗਣਾ। ਜਿਨੇ ਲਾਵਿਆ ਸੋ ਪ੍ਰਭ ਤਿਨਾ ਭਾਗ ਬਣਾ। ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਮੰਗੈ ਦਰਸ ਦਾਨ ਕਿਰਪਾ ਕਰੋ ਹਰਿ। ਮਹਾਦੇਵ ਸਮੋਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰਿ। ਰਾਮ ਕਲੀ ਮਹਲਾ ਤੀਜਾ। ਅਨੰਦ ਏਕ ਓੰਕਾਰ ਗੁਰ ਪ੍ਰਸਾਦ। ਅਨੰਦ ਮੇਰੇ ਮਾਈ ਸਤਿਗੁਰੂ ਮੈਂ ਪਾਇਆ। ਸਤਿਗੁਰ ਦਾ ਪਾਇਆ ਸਹਿਜ ਸਿੱਧੇ ਮਨ ਵਜਿਆ ਵਾਧਾਈਆਂ। ਰਾਗ ਗੁਰ ਪਰਵਾਰ ਮਨਿਆ ਸ਼ਬਦ ਗਾਵਣ ਆਈਆਂ। ਸ਼ਬਦ ਦਾ ਗਾਵ ਹਰਿ ਕੇਰਾ ਮਨ ਨੀ ਵਸਾਇਆ। ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੁਸਾ ਹਰ ਨਾਲੇ ਨਾਲ ਹਰ ਮਨ ਮੇਰੇ ਦੁਖ ਸਭ ਵਿਸਾਰਣਾ। ਅੰਗੀਕਾਰ ਹਮਰੇ ਤੇਰਾ ਕਾਜ ਸਭ ਸਵਾਰਨਾ।
ਸਭਨਾ ਗੱਲਾਂ ਸਮਰਥ ਸੁਆਮੀ, ਸੋ ਕਿਉ ਨ ਵਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹਾ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਕਰਤਾ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਦੇ ਕੇ ਮਨ ਵਸਿਆ, ਵਾਜੇ ਸ਼ਬਦ ਘਣੇਰੇ। ਕਹੈ ਨਾਨਕ ਸੱਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ। ਤੇਰੇ ਭੁਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਇ ਵਸਿਆ, ਤੇ ਸ਼ਾਂਤ ਸਭ ਬੁਝਾਈਆਂ। ਸਦਾ ਕੁਰਬਾਨ ਕੀਤਾ ਪ੍ਰਗਟਾ, ਜੇ ਧਿਆਏ ਵਡਿਆਈਆਂ। ਕਹੈ ਨਾਨਕ ਸਭਦਾ ਸਭ ਰਹਾ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਕਰ ਸੁਭਾਗੈ, ਕਰ ਸੁਭਾਗੈ ਸ਼ਬਦ ਬਾਜੇ, ਕਲੰਕ ਕਰ ਧਾਰਿਆ। ਭਗਤ ਤੁਧ ਵਾਸ ਕੀਤੇ, ਕਾਲ ਕੰਟਕ ਮਾਰਿਆ। ਗੁਰ ਕਰਮ ਪਾਇਆ ਤੁਧ ਨਿਰਗਾਹ, ਤੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਹਿਤ ਕਰ ਅਨਹਦ ਵਾਜੇ। ਅੰਤ ਸੁਣੋ ਬੜ ਭਾਗਿਆ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਦੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਕਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਦੇ ਪੁਨੀਤ ਕਹਤੇ ਭਗਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਕਰਨ ਲਾਗੇ, ਵਾਜੇ ਅਨਹਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੀਨੇ ਤਾਪ ਨਿਵਾਰਨ ਹਾਰਾ, ਦੁਖਾਂ ਕਾ ਸੁਰਾਸ। ਤਾਕੋ ਬਿਘਨ ਨਾ ਕੋ ਲਾਗੈ, ਜਾ ਕੇ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਸਹਾਇ ਵਾਰਸ ਭਗਵਤੀ ਕੇ ਪਾਤਸ਼ਾਹ ਦਸਵੇਂ। ਪਿਤਮ ਭਗਵਤੀ ਆਵੈ ਧਾਏ, ਸਭ ਥਾਈਂ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਸਭ ਥਾਈਂ ਸਹਾਇ। ਦਸਾਂ ਪਾਤਸ਼ਾਹ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਾ ਦਾ ਧਿਆਨ ਧਰ ਕੇ।
ਬੋਲਣਾ ਜੀ। ਦਰ ਪ੍ਰਵਾਨ ਕਰਨੀਆਂ, ਸੇਵਾ ਖਾਏ ਪੁਣੀ ਚੱਲਿਆ ਚੱਲਿਆ ਕਦਮ ਲੇਖੇ ਲਾਉਣਾ, ਤਿਲ ਫੁੱਲ ਫਟਾਵਾਂ ਦਰ ਪ੍ਰਵਾਨ ਕਰਨੀਆਂ। ਪੜੀ ਸੁਣੀ ਬਾਣੀ ਦਾ ਭਾਵ ਫਲ ਦਰਾਈਆਂ ਸੰਗਤਾਂ ਦੇ ਹਿਰਦਿਆਂ ਚ ਵਸਾਉਣਾ। ਪੋਹ ਦੇ ਮਹੀਨੇ ਦਰੋਂ ਪਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਚਰਨਾਂ ਦੀ ਪ੍ਰੀਤ ਬਖਸ਼ਣਾ ਸੱਚੇ ਪਾਤਸ਼ਾਹ ਜੀਓ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਤੇ ਮਹਾਵਾਕਾਂ ਅਨੁਸਾਰ ਸੱਚੇ ਪਾਤਸ਼ਾਹ ਜੀਓ, ਧੰਨ ਧੰਨ ਸੰਤ ਬਾਬਾ ਬ੍ਰਹਮਾਨੰਦ ਜੀ ਦੀ ਯਾਦ ਵਿੱਚ ਅਤੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਸਮੂਹ ਸੰਗਤਾਂ ਵੱਲੋਂ ਗੁਰੂ ਘਰ ਹਰ ਸਾਲ ਦੀ ਤਰ੍ਹਾਂ ਸੱਚੇ ਪਾਤਸ਼ਾਹ ਜੀਓ ਸਮਾਗਮਾਂ ਦੀ ਤਿਆਰੀ ਕੀਤੀ ਹਨ। ਅੱਜ ਜਪੁਜੀ ਸਾਹਿਬ ਦੀ ਪੋਥੀ ਸਮੇਤ ਸੋਲਾਂ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਤਿਆਰੀ ਕੀਤੀ ਹਨ, ਜਿਨ੍ਹਾਂ ਦੇ ਵਿੱਚ ਪਹਿਲੇ ਅਖੰਡ ਪਾਠ ਦੀ ਸੇਵਾ ਸਰਦਾਰ ਗੁਰਮੁਖ ਸਿੰਘ ਵੱਲੋਂ ਦੇਹ ਰੋਗਤਾ ਲਈ ਸੇਵਾ ਸਿਮਰਨ ਦੀ ਦਾਤ ਬਖਸ਼ਣ ਲਈ ਸੱਚੇ ਪਾਤਸ਼ਾਹ ਕੀਤੀ ਗਈ ਹੈ, ਸੇਵਾ ਲਈ ਗਈ ਹੈ, ਕਿਰਪਾ ਕਰਨੀ। ਦੂਸਰੇ ਅਖੰਡ ਪਾਠ ਦੀ ਸੇਵਾ ਭਾਈ ਜੱਸੇ ਸਿੰਘ ਸਨ ਆਫ ਬਲਵਿੰਦਰ ਸਿੰਘ ਵੱਲੋਂ ਵਿਦੇਸ਼ ਵਿੱਚ ਪੱਕੇ ਹੋਣ ਦੇ ਲਈ। ਤੀਸਰੇ ਅਖੰਡ ਪਾਠ ਸਾਹਿਬ ਦੀ ਸੇਵਾ ਸਤਨਾਮ ਸਿੰਘ ਸਰਦਾਰਨੀ ਬਲਵੀਰ ਕੌਰ। ਚੌਥੇ ਅਖੰਡ ਪਾਠ ਦੀ ਸੇਵਾ ਸਰਦਾਰਨੀ ਗੁਰਦੇਵ ਕੌਰ ਸਰਦਾਰ ਅਜੀਤ ਸਿੰਘ ਵੱਲੋਂ ਤੰਦਰੁਸਤੀ ਲਈ ਲਈ ਗਈ ਹੈ ਸੱਚੇ ਪਾਤਸ਼ਾਹ ਜੀ। ਪੰਜਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਮੰਗਲ ਸਿੰਘ ਸਨ ਆਫ ਦਿਲਬਾਗ ਸਿੰਘ ਵੱਲੋਂ ਬਾਬਾ ਸੰਤ ਕੁਮਾਰ ਜੀ ਦੀ ਯਾਦ ਵਿੱਚ। ਛੇਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਬਲਜੀਤ ਸਿੰਘ ਸਨ ਆਫ ਮੋਹਨ ਸਿੰਘ ਪਿੰਡ ਔਜਲਾ ਤੋਂ ਵਿਦੇਸ਼ ਜਾਣ ਦੀ ਖੁਸ਼ੀ ਵਿੱਚ। ਸੱਤਵੇਂ ਅਖੰਡ ਪਾਠ ਸਾਹਿਬ ਦੀ ਸੇਵਾ ਸਰਦਾਰ ਜਸਵਿੰਦਰ ਸਿੰਘ ਸਨ ਆਫ ਗੁਰਮੁਖ ਸਿੰਘ ਵੱਲੋਂ ਦੇਹ ਰੋਗਤਾ ਲਈ ਸੇਵਾ ਸਿਮਰਨ ਦੀ ਦਾਤ ਲਈ। ਅੱਠਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਸਮੂਹ ਸੰਗਤਾਂ ਵੱਲੋਂ ਸੰਤ ਬਾਬਾ ਬ੍ਰਹਮਾਨੰਦ ਜੀ ਦੀ ਯਾਦ ਵਿੱਚ ਸੇਵਾ ਲਈ ਗਈ ਹੈ। ਨੌਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਭਾਈ ਇੰਦਰਜੀਤ ਸਿੰਘ ਸੁਪੁੱਤਰ ਚਰਨਜੀਤ ਸਿੰਘ ਸਾਹਿਬੀ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ। ਦਸਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਮੱਖਣ ਸਿੰਘ ਸਨ ਆਫ ਬਿੱਕਰ ਸਿੰਘ ਭਾਨ ਮਜਾਰਾ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ। ਗਿਆਰ੍ਹਵੇਂ ਸ੍ਰੀ ਅਖੰਡ ਪਾਠ ਦੀ ਸੇਵਾ ਮਨਜੋਤ ਸਿੰਘ ਸਨ ਆਫ ਸੁਖਵਿੰਦਰ ਸਿੰਘ ਮਾਲਾ ਮਾਲੋ ਮਜਾਰਾ ਤੋਂ ਵਿਦੇਸ਼ ਜਾਣ ਦੀ ਖੁਸ਼ੀ ਵਿੱਚ। ਬਾਰ੍ਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਗੁਰਵਿੰਦਰ ਸਿੰਘ ਸਨ ਆਫ ਤਰਲੋਚਨ ਸਿੰਘ ਲੰਬੜਦਾਰ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਲਈ। ਤੇਰ੍ਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਬਹਾਦਰ ਸਿੰਘ ਸਨ ਆਫ ਪਿਆਰਾ ਸਿੰਘ ਵੱਲੋਂ ਤੰਦਰੁਸਤੀ ਲਈ ਵਿਦੇਸ਼ ਵਿੱਚ ਚੜ੍ਹਦੀ ਕਲਾ ਵਾਸਤੇ। ਚੌਦ੍ਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਮੱਖਣ ਸਿੰਘ ਸਨ ਆਫ ਧਰਮ ਸਿੰਘ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ ਵਾਸਤੇ ਅਤੇ ਪੰਦਰ੍ਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹਰਜਿੰਦਰ ਸਿੰਘ ਤੇ ਰਾਜਵੀਰ ਕੌਰ ਦੇ ਪਿੰਡ ਗੋਗੋ ਤੋਂ ਵਿਦੇਸ਼ ਵਿੱਚ ਜਾਣ ਤੇ ਵਿਦੇਸ਼ ਵਿੱਚ ਪੱਕੇ ਹੋਣ ਦੀ ਖੁਸ਼ੀ ਵਿੱਚ ਸ਼ੁਕਰਾਨੇ ਵਜੋਂ ਸੋਲ੍ਹਵੇਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹਰਪ੍ਰੀਤ ਕੌਰ ਤੇ ਮਨਪ੍ਰੀਤ ਸਿੰਘ ਦੇ ਵਿਦੇਸ਼ ਜਾਣ ਦੀ ਖੁਸ਼ੀ ਵਿੱਚ ਸਮੂਹ ਪਰਿਵਾਰਾਂ ਵੱਲੋਂ ਸੱਚੇ ਪਾਤਸ਼ਾਹ ਕਿਰਪਾ ਕਰਨੀ। ਜਿਨ੍ਹਾਂ ਮਨੋਕਾਮਨਾ ਨੂੰ ਮੁੱਖ ਰੱਖਦਿਆਂ ਹੋਇਆਂ ਆਪਦੇ ਚਰਨ ਪਰਸੇ, ਆਪਦੇ ਓਟ ਆਸਰੇ ਲਈ ਸੋ ਮਨੋਕਾਮਨਾ ਸੰਪੂਰਨ ਕਰਨੀਆਂ, ਸਮੂਹ ਪਰਿਵਾਰਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਦਿਨ ਦੁਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ ਕਰਨੀਆਂ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ, ਨਸ਼ਿਆਂ ਤੋਂ, ਆਧਾਂ ਵਿਆਧਾਂ ਤੋਂ ਬਚਾ ਕਰਕੇ ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਚਰਨਾਂ ਦੀ ਪ੍ਰੀਤ ਬਖਸ਼ਣਾ, ਕਿਰਪਾ ਕਰਨੀ ਸੱਚੇ ਪਾਤਸ਼ਾਹ ਆਦਿ ਤੋਂ ਮੱਧ, ਮੱਧ ਤੋਂ ਸੰਪੂਰਨ ਭੋਗ ਤੀਕ ਆਪ ਅੰਗ ਸੰਗ ਸਹਾਇ ਕਰਕੇ ਸ਼ੁੱਧ ਸਪਸ਼ਟ ਸੇਵਾ ਕਰਨ ਦੇ, ਪਾਠ ਕਰਨ ਦੇ ਬਲ ਬਖਸ਼ਣਾ, ਚੱਲਿਆ ਚੱਲਿਆ ਕਦਮ ਲੇਖੇ ਲਾਉਣਾ, ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ। ਆਪਦੀਆਂ ਬਖਸ਼ਿਆਂ ਦਾਤਾਂ ਵਿੱਚੋਂ ਪੰਚਮ ਕੜਾਹ ਪ੍ਰਸਾਦੀ ਦੇ ਸਦਕੇ ਹਾਜ਼ਰ ਹੈ ਦਰ ਪ੍ਰਵਾਨ ਕਰਨੀ। ਲੰਗਰ ਸਦਕੇ ਹਾਜ਼ਰਾਂ ਦਰ ਪ੍ਰਵਾਨ ਕਰਨੀ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਬਿੰਜਨ ਮਿਸ਼ਟਾਈ, ਕਰੇ ਪਾਕ ਸਾਫ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਾਏ। ਭੋਗ ਲੱਗਿਆ ਪ੍ਰਸਾਦ ਲੰਗਰ ਸਮੂਹ ਸਾਧ ਸੰਗਤ ਵਰਤੇ, ਜੋ ਜੀ ਛਕੇ ਆਪਦਾ ਨਾਮ ਵਾਹਿਗੁਰੂ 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 ਜਪੇ, ਕਲਾ ਵਾਹਿਗੁਰੂ ਕੀ ਵਰਤੇ। ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਹਰਜੀਤ ਸਿੰਘ ਸਨ ਆਫ ਬਿੱਕਰ ਸਿੰਘ ਵੱਲੋਂ ਪੰਦਰਾਂ ਸੌ ਰੁਪਏ ਦੀ ਸੇਵਾ ਆਈ ਹੈ। ਹਰਵਿੰਦਰ ਕੌਰ ਸੁਪੁੱਤਰੀ ਗੁਰਮੇਲ ਸਿੰਘ ਸਮੂਹ ਪਰਿਵਾਰ ਵੱਲੋਂ ਗਿਆਰਾਂ ਸੌ ਰੁਪਏ ਦੀ ਸੇਵਾ ਆਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨੀ, ਜਿਨ੍ਹਾਂ ਖਜ਼ਾਨਿਆਂ ਚੋਂ ਸੇਵਾ ਕੀਤੀ ਸੋ ਖਜ਼ਾਨੇ ਧਰਮ ਦੀ ਕਿਰਤ ਨਾਲ ਭਰਪੂਰ ਕਰਨੇ, ਦਰੋਂ ਘਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਚਰਨਾਂ ਦੀ ਪ੍ਰੀਤ ਬਖਸ਼ਣਾ। ਸੰਤ ਬਾਬਾ ਬ੍ਰਹਮਾਨੰਦ ਜੀ ਦੀ ਯਾਦ ਵਿੱਚ ਅਤੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮਾਂ ਤੇ ਸਮੂਹ ਇਕੱਠੇ ਇਕੱਤਰ ਹੋਈਆਂ ਸਮੂਹ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਸੇਵਾ ਥਾਈ ਪਾਉਣੀ, ਲੇਖੇ ਲਾਉਣੇ, ਕਰੋ ਕਿਰਪਾ ਦਰਗਾਹੀ ਬਾਣੀ ਚੋਂ ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਸੰਗਤਾਂ ਨੂੰ ਨਦਰ ਨਿਹਾਲ ਕਰੋ। ਹੁਕਮਾਂ ਤੇ ਚੱਲਣ ਦੀ ਬਲ ਹੁਕਮਾਂ ਤੇ ਚੱਲਣ ਦੇ ਬਲ ਬਖਸ਼ਣਾ। ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਸੇ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਮਨ ਰੇ ਕੌਣ ਕਮਤ ਦਾ ਲੈਨੇ, ਅਰਦਾ ਨਿੰਦਿਆ ਰਸ ਰਚਿਆ, ਰਾਮ ਭਗਤ ਰਹਿ ਕੀਨੇ। ਮਨ ਰੇ ਕੌਣ ਕਮਤ ਦਾ ਲੈਨੇ, ਪਰਦਾਰਾ ਨਿੰਦਿਆ ਰਸ ਰਚਿਆ, ਰਾਮ ਭਗਤ ਰਹਿ ਕੀਨੇ। ਰਹਾਉ। ਮੁਗਧ ਬੰਦ ਜਾਣਿਓ ਦੇ ਨਾਹਿ ਨਾਮ, ਤਨ ਜੋਗਣ ਕਉ ਧਾਇਆ। ਅੰਧ ਸੰਗ ਕਾਹੂ ਨਹੀਂ ਦੀਨਾ, ਬਿਰਦਾਇ ਆਪ ਬੰਧਾਇਆ। ਨਾਲ ਭਜਿਆ ਨਾ ਗੁਰ ਜਨ ਸੇਵਿਆ, ਨਹੀਂ ਭਜਿਆ ਕਛ ਗਿਆਨਾ। ਕਾਟੀ ਮਾਹੇ ਨਿਰੰਜਨ ਤੇਰਾ, ਤੈ ਖੋਜਦਾ ਉਦਿਆਨਾ। ਬਹੁਤ ਜਨਮ ਪਰਮਤ ਤੈ ਹਾਰਿਆ, ਅਸ ਫਿਰ ਮਤ ਨਹੀਂ ਪਾਏ। ਮਾਸ ਦੇ ਪਾਏ ਬਾਜ਼ਾਰ ਭਜ, ਨਾਨਕ ਬਾਦ ਵਦਾਏ। ਬਹੁਤ ਜਨਮ ਪਰਮਤ ਤੈ ਹਾਰਿਆ, ਆਸ ਦਿਨ ਮਤ ਨਹੀਂ ਪਾਏ। ਮਾਸ ਦੇ ਪਾਏ ਬਲਹਾਰ ਭਜ, ਨਾਨਕ ਵਾਦ ਵਦਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਸੋਚੈ ਸੋਚ ਨ ਹੋਵੈ, ਜੇ ਸੋਚੈ।
ਲੱਖ ਵਾਰੇ ਚੁਪੈ ਚੁਪ ਨਾ ਹੋਵੈ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵੈ ਜੇ ਸੋਚੇ ਲੱਖ ਵਾਰੇ ਚੁਪੈ ਚੁਪ ਨ ਹੋਵੈ। ਜੇ ਲਾਈ ਰਾਹ ਲਿਵ ਭੁਖਿਆ ਭੁਖ ਨਾ ਉਤਰੀਐ ਬੰਨਾ ਪੁਰੀਆ ਭਾਰ। ਸਹਸ ਸਿਆਣਪਾ ਲੱਖ ਹੋਵੈ ਤਾਂ ਇਕ ਨ ਚੱਲੈ ਨਾਲ। ਕਿਵ ਜਿਆਦਾ ਹੋਈਐ ਕਿਵ ਕੂੜੈ ਤੁਟੈ ਪਾਲ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿਆ ਜਾਈ। ਹੁਕਮੀ ਹੋਵਨ ਜੀ ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ ਹੁਕਮ ਲੇਖਾ ਦੁਖ ਸੁਖ ਪਾਈਐ। ਇਕ ਨਾ ਹੁਕਮੀ ਬਖਸ਼ੀਸਾ ਇਕ ਹੁਕਮੀ ਸਦਾ ਪਾਈਐ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨਾ ਕੋਇ। ਗਾਵੇ ਕੋ ਤਾਣ ਹੋਵੇ ਕਿਸੈ ਤਾਣ। ਗਾਵੇ ਕੋ ਦਾਤ ਜਾਣੈ ਨੀਸਾਨ। ਗਾਵੇ ਕੋ ਗੁਰ ਵਡਿਆਈ ਆਚਾਰ। ਗਾਵੇ ਕੋ ਵਿਦਿਆ ਭਗਵਾਨ ਵਿਚਾਰ। ਗਾਵੇ ਕੋ ਸਾਧ ਕਰੈ ਤਨ ਗਾਵੇ ਕੋ ਜੀ ਲੈ ਬਰਦੇ। ਗਾਵੇ ਕੋ ਜਾਪੈ ਤਿਸੈ ਦੂਰ। ਗਾਵੇ ਕੋ ਦੇਖੈ ਦੂਰ। ਆਈ ਜੁਗਾ ਜਗੰਤਰ ਗਾਈ ਗਾਈ ਹੁਕਮੀ ਹੁਕਮ ਚਲਾਈ ਲਾਉ। ਨਾਨਕ ਵਿਗਸੈ ਪ੍ਰਿ ਪ੍ਰਭਾਉ ਨਾ ਜਾਈ। ਜਿਜ ਗੁਜ਼ਾਰੇ ਆਰਜਾ ਹੋਰ ਦਸੋਣੇ ਹੋਏ। ਨਵਾਂ ਖੰਡਾ ਜਾਣੀਐ ਨਾਲ ਚੱਲੈ ਸਭ ਕੋਇ। ਚੰਗਾ ਨਾਮ ਰਖਾਇ ਕੈ ਜਸ ਕੀਰਤ ਜਗ ਲੇ। ਜਿਸ ਲੁਟਨ ਆਵੇ ਧਰਤ ਬਲ ਆਕਾਸ। ਸੁਣੈ ਦੀਪ ਲੋ ਪਾਤਾਲ। ਸੁਣੈ ਮੋਹਿ ਨਾ ਸਕੈ ਕਾਲ। ਨਾਨਕ ਭਗਤ ਦਾ ਵਿਕਾਸ। ਸੁਣੈ ਗੁਰੂ ਪਾਪ ਕਾ ਨਾਸ। ਸੁਣੈ ਈਸ਼ਰ ਬਰਮਾ ਇੰਦ। ਸੁਣੈ ਮੋਹ ਇਹ ਨਿਕਲਣੇ ਕਰਨ ਇਤ ਵਾਲਾ ਜੋਗੀ ਜਾਣੇ ਤੁਧ ਵਾਹਨਾ ਕੋਈ। ਲੱਖ ਆਕਾਸ ਆਕਾਸ ਹੋਣ ਕੇ ਹੋਣ ਕੇ ਭਾਵ ਤਕੇ ਵੀਰ ਹੈ ਕਮਾਲ। ਸਹਸਰ ਅਠਾਰਾਂ ਕਹਿ ਕਤਿਬਾ ਅਸਲ ਵਿੱਚ ਧਾਤ। ਲੇਖਾ ਹੋਏ ਨਾ ਲਿਖੀਐ ਲੇਖਾ ਹੋਏ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ ਸਾਰਾ।
ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ। ਰੈਣ ਦਿਨਸ ਤੂੰ ਹੈ ਹੀ ਗਾਵਣਾ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਜੀ ਜੰਤ ਸਰਬੱਤ ਨਾਉ ਤੇਰਾ ਧਿਆਵਣਾ। ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੂੰ ਦਾਤਾ ਦਾਤਾ ਤੇਰਾ।